ਜੀ ਭਰਾਵੋ, ਤੁਹਾਨੂੰ ਦਿਖਾ ਰਹੇ ਆਪਾਂ ਬੰਦੇ ਭਾਰਤ ਟਰੇਨ, Indian railways.
Train. India railway master ਦੇਖੋ।
ਨਵ- ਨਵੀਂ ਟਰੇਨ ਆ। ਕਿਆ ਚੀਜ਼ ਬਣਾਈ ਆ ਬਾਬੇ!
ਕੀ ਅਸਲਾ ਬਾਬੇ ਨਿਆਰਾ।
ਸਾਰੀ ਏਸੀ ਆ।
ਸਾਰੀ ਏਸੀ ਐਲਈਡੀਆਂ ਲੱਗੀਆਂ ਨੇ ਵੱਡੇ ਭਾਈ।
ਐਲਈਡੀਆਂ ਲੱਗੀ ਉਹਨਾਂ ਦੇ ਵਿੱਚ, ਐਲਈਡੀ ਲੱਗੀ ਹੋਈ ਆ ਦੇਖੋ।
ਆਟੋਮੈਟਿਕ ਗੇਟ ਖੁੱਲ੍ਹਦਾ ਨਾ।
ਆਟੋਮੈਟਿਕ ਗੇਟ ਖੁੱਲਦਾ ਮੈਟਰੋ ਵਾਂਗੂ। ਉਹ ਨਹੀਂ, ਇਹਦੀ ਟਿਕਟ ਕਰਾਓ ਅੱਜ।
ਤਿੰਨ ਸੀਟਾਂ ਨੇ ਇਹਦੇ ਵਿੱਚ।
ਤਿੰਨ ਤਿੰਨ ਸੀਟਾਂ ਨੇ, ਤਿੰਨ ਤਿੰਨ ਸੀਟਾਂ ਨੇ ਇੱਕ ਸਾਈਡ ਤੇ।
ਖੁੱਲੀਆਂ ਡੁੱਲੀਆਂ ਸੀਟਾਂ ਨੇ, ਬੰਦਾ ਟੌਰ ਨੂੰ ਬਹਿ ਕੇ ਜਾ ਸਕਦਾ।
ਖੁੱਲੀਆਂ ਡੁੱਲੀਆਂ ਸੀਟਾਂ ਨੇ ਜੀ। ਖੜੀ ਆ ਬਿਲਾਸਪੁਰ, ਇਹ ਇੱਥੇ ਹੀ ਬਣ ਕੇ ਚੱਲਦੀ ਆ। ਇਹ ਜਾਊ ਕਿੱਥੇ ਨੂੰ ਕੋਈ ਨਹੀਂ। ਇਹ ਸਟੇਸ਼ਨ, ਇਹਦਾ ਸਟੇਸ਼ਨ ਵਾਲੇ ਆ ਨਹੀਂ ਰਿਹਾ, ਹਲੇ ਲੋਗੋ ਦੇ ਵਿੱਚ ਆ ਨਹੀਂ ਰਿਹਾ ਜੀ ਇਹਦਾ ਵੀ ਇਹ ਕਿੱਥੇ ਜਾਂਦੀ ਆ। ਲੈ ਆ ਜਾ ਕੋਈ।
ਇਹ ਕੋਈ ਜ਼ਿਆਦਾ ਖਾਸ ਵੱਡੀ ਨਹੀਂ, ਸਿਰਫ ਪੰਜ ਸੱਤ ਡੱਬਿਆਂ ਦੀ ਹੈ।
ਹੈ?
ਕੋਈ ਖਾਸ ਵੱਡੀ ਨਹੀਂ ਹੈਗੀ ਇਹ। ਇਹ ਸਿਰਫ ਪੰਜ ਸੱਤ ਡੱਬਿਆਂ ਦੀ ਆ, ਕੋਈ ਖਾਸ ਵੱਡੀ ਨਹੀਂ ਹੈਗੀ ਇਹ।
ਨਹੀਂ, ਖਾਸ ਵੱਡੀ ਤਾਂ ਕਿਉਂ ਨਹੀਂ, ਵੱਡੀ ਤਾਂ ਬਹੁਤ ਆ ਇਹ।
ਸੱਤ ਅੱਠ ਡੱਬੇ ਨੇ ਵੀਰੇ, ਉਹ ਤੁਹਾਡੇ ਤੱਕ ਸੱਤ ਅੱਠ ਡੱਬੇ ਨੇ ਟ੍ਰੇਨ ਦੇ।
ਘੈਂਟ ਬੜੀ ਬਣਾਈ ਆ ਯਾਰ ਨਾ।
ਘੈਂਟ ਆ ਬਾਬੇ, ਬੰਬ ਚੀਜ਼ ਆ।
ਜਿਹੜੀ ਉਹ ਬਾਹਰ ਨਹੀਂ ਚੱਲਦੀ, ਉਹਦੇ ਵਿੱਚ ਚੱਲਦੀ ਆ, ਆਪਣੀ ਚਾਈਨਾ 'ਚ ਚੱਲਦੀ ਟ੍ਰੇਨ, ਉਹਦੇ ਨਾਲ ਦੀ ਬਣਾਈ ਆ।
ਉਹਦੇ ਨਾਲ ਦੀ ਆ, ਸੇਮ ਆ ਜਮਾਂ।
ਉਹਨੂੰ ਟ੍ਰੇਨ ਨੂੰ ਕੀ ਕਹਿੰਦੇ ਨੇ ਕੋਈ ਉਹਨੂੰ, ਜਿਹੜੀ ਉਹ ਚੱਲਦੀ ਆ ਉੱਥੇ ਯਾਰ ਆਪਣੇ ਚਾਈਨਾ 'ਚ। ਅੱਜ ਦੇਖਿਆ ਬੜੇ ਟਾਈਮਾਂ ਬਾਅਦ ਚੱਲਦੀ।
ਬੜੇ ਟਾਈਮ ਬਾਅਦ ਬਾਬੇ ਅੱਜ ਦੇਖਿਆ, ਨਜ਼ਾਰਾ ਹੈਗਾ, ਦੇਖਿਆ, ਰੂਹ ਖਿੜ ਗਈ ਯਾਰ ਟ੍ਰੇਨ ਟ੍ਰੇਨ ਨੂੰ ਦੇਖ।
ਇੱਕ ਵਾਰੀ ਸਫ਼ਰ ਜ਼ਰੂਰ ਕਰਨਾ ਕੋਈ ਨਹੀਂ ਇਹਦੇ ਵਿੱਚ।
ਕਰਨਾ ਯਾਰ।
ਇਹਦੀ ਟਿਕਟ ਪਤਾ ਨਹੀਂ ਕਿੱਦਾਂ ਮਿਲਦੀ ਆ, ਉਹ ਪੁੱਛਾਂਗੇ ਜਾ ਕੇ ਪੁੱਛ ਗਿੱਛ ਤੋਂ।
ਜਮਾਂ ਡੱਡੂ ਵਰਗਾ ਮੂੰਹ ਹੈਗਾ ਜਮਾਂ ਯਾਰ, ਮੈਂ ਕਹਿੰਦਾ ਜਮਾਂ ਹਾਂ ਸਿਰਾ ਕਰਿਆ ਪਿਆ।
ਸਿਰਾ ਕਰਿਆ ਪਿਆ ਜਮਾ।
ਹੁਣ ਰੈੱਡ ਗ੍ਰੀਨ ਚ ਖੜੀ ਆ ਇਹ।
ਪਲੇਟਫਾਰਮ ਨੰਬਰ ਸੱਤ ਤੇ ਖੜੀ ਆ ਇਹ।
ਬਿਲਾਸਪੁਰ, ਛੱਤੀਸਗੜ੍ਹ।
ਬਿਲਾਸਪੁਰ ਜੀ, ਬਿਲਾਸਪੁਰ।